ਅਮਰਨਾਥ ਯਾਤਰਾ ਨੂੰ ਸ਼ਰਧਾਲੂਆਂ ਦੇ ਲਈ ਸੁਚਾਰੂ ਅਤੇ ਨਿਰਵਿਘਨ ਬਣਾਉਣ ਦੇ ਲਈ ਸਪੈਸ਼ਲ ਡੀਜੀਪੀ ਕਾਨੂੰਨ ਅਤੇ ਵਿਵਸਥਾ ਦੇ ਵੱਲੋਂ ਇੱਕ ਸਪੈਸ਼ਲ ਮੀਟਿੰਗ ਹੈ ਕੀਤੀ ਜਾ ਰਹੀ ਪਈ ਹੈ। ਇਹ ਉੱਚ ਪੱਧਰੀ ਮੀਟਿੰਗ ਜਿਸ ਦੇ ਵਿੱਚ ਅਮਰਨਾਥ ਯਾਤਰਾ ਨੂੰ ਨਿਰਵਿਘਨ ਅਤੇ ਸੁਰੱਖਿਅਤ ਬਣਾਉਣ ਦੇ ਲਈ ਚਰਚਾ ਕੀਤੀ ਜਾ ਰਹੀ ਪਈ ਹੈ, ਜਿਸ ਦੇ ਵਿੱਚ ਵੱਖ-ਵੱਖ ਸੂਬਿਆਂ ਦੀ ਪੁਲਿਸ, ਸੁਰੱਖਿਆ ਦਲ, ਸਪੈਸ਼ਲ ਏਜੰਸੀਆਂ ਅਤੇ ਬਾਕੀ ਹੋਰ ਸਿਵਲ ਸਰਵਿਸਿਜ਼ ਵਾਲੇ ਵੀ ਜੋ ਉੱਚ ਪੱਧਰੀ ਜੋ ਆਗੂ ਨੇ ਮੌਜੂਦ ਰਹਿੰਦੇ ਨੇ ਇਸ ਮੀਟਿੰਗ ਦੇ ਵਿੱਚ। ਦੱਸ ਦਈਏ ਕਿ ਜੋ ਕਿ ਸ਼ੱਕੀ ਲੋਕ ਦੇਖੇ ਗਏ ਸੀ ਪਠਾਨਕੋਟ ਦੇ ਇਲਾਕਿਆਂ ਦੇ ਵਿੱਚ, ਜਿਸ ਕਰਕੇ ਜੋ ਅਮਰਨਾਥ ਯਾਤਰਾ ਦੀ ਸੁਰੱਖਿਆ ਨੂੰ ਹੋਰ ਵਧਾਉਣ ਦੇ ਲਈ, ਯਕੀਨੀ ਬਣਾਉਣ ਦੇ ਲਈ, ਜੋ ਸੁਰੱਖਿਆ ਦੇ ਪੁਖਤਾ ਪ੍ਰਬੰਧ ਕਰਨ ਦੇ ਲਈ ਇਹ ਉੱਚ ਪੱਧਰੀ ਮੀਟਿੰਗ ਹੈ ਜੋ ਕੀਤੀ ਜਾ ਰਹੀ ਪਈ ਹੈ। ਪਠਾਨਕੋਟ ਦੇ ਵਿੱਚ ਹੋਈ ਇਹ ਮੀਟਿੰਗ, ਜਿਸ ਦੇ ਵਿੱਚ ਅਮਰਨਾਥ ਯਾਤਰਾ ਦੇ ਲਈ ਰਣਨੀਤਿਕ ਤਿਆਰੀਆਂ ਵੱਖ-ਵੱਖ ਪਹਿਲੂਆਂ ਨੂੰ ਦੇਖਦਿਆਂ ਹੋਇਆ ਪੁਲਿਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਇਸ ਦੇ ਵਿੱਚ ਪੁਲਿਸ ਦੀ ਤੈਨਾਤੀ ਹੋਵੇ, ਚਾਹੇ ਆਵਾਜਾਈ ਦੇ ਪ੍ਰਬੰਧ ਹੋਣ, ਆਫਤ ਦੇ ਵਿੱਚ ਪ੍ਰਬੰਧ ਹੋਣ ਜਾਂ ਫਿਰ ਸੁਰੱਖਿਆ ਉਪਾਅ ਹੋਣ, ਹਰ ਚੀਜ਼ਾਂ ਦੇ ਲਈ ਜੋ ਇਹ ਮੀਟਿੰਗ ਕੀਤੀ ਗਈ ਹੈ ਤਾਂ ਕਿ ਯਾਤਰਾ ਵੈ ਉਸ ਨੂੰ ਸ਼ਰਧਾਲੂਆਂ ਦੇ ਲਈ ਨਿਰਵਿਘਨ ਅਤੇ ਸੁਰੱਖਿਅਤ ਲਾਂਘੇ ਨੂੰ ਯਕੀਨੀ ਬਣਾਉਣ ਦੇ ਲਈ ਇਹ ਮੀਟਿੰਗ ਹੈ ਜੋ ਕੀਤੀ ਗਈ ਹੈ। ਸੋ ਕਠੂਆ ਜ਼ਿਲ੍ਹੇ ਦੇ ਵਿੱਚ ਹਥਿਆਰਬੰਦ ਸ਼ੱਕੀ ਵਿਅਕਤੀਆਂ ਦੇ ਨਾਲ ਜੋ ਮੁੱਠਭੇੜ ਵਾਲੀਆਂ ਤਾਜ਼ਾ ਘਟਨਾਵਾਂ ਤੇ ਵੀ ਧਿਆਨ ਕੇਂਦਰਿਤ ਕੀਤਾ ਗਿਆ ਵਾ ਇਸ ਮੀਟਿੰਗ ਦੇ ਵਿੱਚ। ਮੀਟਿੰਗ ਵਿੱਚ ਪੰਜਾਬ ਪੁਲਿਸ, ਜੰਮੂ ਕਸ਼ਮੀਰ ਦੀ ਪੁਲਿਸ, ਭਾਰਤੀ ਸੈਨਾ, ਹਿਮਾਚਲ ਪ੍ਰਦੇਸ਼ ਦੀ ਪੁਲਿਸ, ਭਾਰਤੀ ਹਵਾਈ ਸੈਨਾ, ਸੀਮਾ ਸੁਰੱਖਿਆ ਬਲ ਅਤੇ ਹੋਰ ਕੇਂਦਰੀ ਏਜੰਸੀਆਂ ਦੇ ਜੋ ਸੀਨੀਅਰ ਅਧਿਕਾਰੀ ਸੀ, ਉਹ ਵੀ ਇਸ ਦੇ ਵਿੱਚ ਸ਼ਾਮਲ ਰਹਿੰਦੇ ਨੇ। ਸੋ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਨੇ ਮੀਟਿੰਗ ਦੀ ਪ੍ਰਧਾਨਗੀ ਕੀਤੀ ਹੈ ਤੇ ਇਸ ਨੂੰ ਜੋ ਮੀਟਿੰਗ ਦੇ ਵਿੱਚ ਅਮਰਨਾਥ ਯਾਤਰਾ ਦੇ ਲਈ ਜਾਣ ਵਾਲੇ ਸ਼ਰਧਾਲੂਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਜੋ ਵਿਚਾਰ ਵਟਾਂਦਰੇ ਵੈ ਇਸ ਖਾਸ ਮੀਟਿੰਗ ਦੇ ਵਿੱਚ ਕੀਤੇ ਗਏ ਹਨ। ਸੋ ਉਹਨਾਂ ਨੇ ਦੱਸਿਆ ਕਿ ਰਸਤਿਆਂ ਦੇ ਦੇਸ਼ ਦੇ ਪ੍ਰਭਾਵਸ਼ਾਲੀ ਪ੍ਰਬੰਧਨ ਦੇ ਲਈ ਉਹਨਾਂ ਨੂੰ ਪੰਜ ਸੈਕਟਰਾਂ ਦੇ ਵਿੱਚ ਵੰਡਿਆ ਵੀ ਗਿਆ ਅਤੇ ਸੀਏਪੀਐਫ ਦੀਆਂ ਚਾਰ ਕੰਪਨੀਆਂ ਇਹਨਾਂ ਦੇ ਨਾਲ ਤਾਇਨਾਤ ਵੀ ਕੀਤੀਆਂ ਗਈਆਂ ਨੇ। ਸੋ ਪੁਖਤਾ ਇੰਤਜ਼ਾਮ ਹੈ ਕੀਤੇ ਗਏ ਨੇ ਜੋ ਯਾਤਰਾ ਹੈ ਉਸ ਨੂੰ ਨਿਰਵਿਘਨ ਅਤੇ ਸੁਰੱਖਿਅਤ ਬਣਾਉਣ ਦੇ ਲਈ। ਸੋ ਯਾਤਰਾ ਹੈ ਜੋ ਕਿ ਲਗਭਗ 19 ਅਗਸਤ ਤੱਕ ਚੱਲੇਗੀ। ਇਸ ਪੂਰੀ ਯਾਤਰਾ ਦੇ ਵਿੱਚ ਜੋ ਵੱਖ-ਵੱਖ ਜੋ ਪੁਲਿਸ ਅਤੇ ਏਜੰਸੀਆਂ ਨੇ ਉਹਨਾਂ ਦੇ ਲਈ ਜੋ ਤਾਇਨਾਤੀ ਕੀਤੀ ਗਈ ਹੈ ਤਾਂ ਕਿ ਪੰਜਾਬ ਦੇ ਵਿੱਚ ਜੋ ਯਾਤਰਾ ਹੈ, ਯਾਤਰਾ ਨੂੰ ਜੋ ਨਿਰਵਿਘਨ ਅਤੇ ਸੁਰੱਖਿਅਤ ਹੈ ਜੋ ਸ਼ਰਧਾਲੂਆਂ ਦੇ ਲਈ ਬਣਾਇਆ ਜਾਵੇ। ਸੋ ਪੂਰੇ ਰੂਟ ਦੇ ਉੱਤੇ ਤੈਨਾਤੀਆਂ ਨੇ ਜੋ ਕੀਤੀਆਂ ਗਈਆਂ ਨੇ।